ਵੀ ਆਪਣੇ ਬੱਚਿਆਂ ਤੇ ਜੇ ਤੁਸੀਂ ਖੁਦ ਕੰਟਰੋਲ ਨਹੀਂ ਨਾ ਕਰ ਸਕਦੇ, ਜੇ ਤੁਸੀਂ ਕਹੋ ਨਾ ਭਗਵੰਤ ਮਾਨ ਨੇ ਜਾਂ ਕੈਪਟਨ ਨੇ ਜਾਂ ਬਾਦਲ ਨੇ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਦੇਣਾ ਸੀ, ਬਿਲਕੁਲ ਭੁਲੇਖੇ 'ਚ ਜੀ ਰਹੇ ਹੋ। ਜੇ ਤੁਸੀਂ ਨਸ਼ਾ ਨਹੀਂ ਆਉਣ ਦੇਣਾ ਪੰਜਾਬ ਦੇ ਵਿੱਚ ਜਾਂ ਭਾਰਤ 'ਚ, ਤਾਂ ਆਪਣੇ ਬੱਚਿਆਂ ਤੇ ਕੰਟਰੋਲ ਆਪ ਕਰੋ। ਇਹ ਨਾ ਕਹੋ ਵੀ ਐਸਐਚਓ ਮਾੜਾ ਲੱਗ ਗਿਆ, ਹੌਲਦਾਰ ਨੇ ਪੈਸੇ ਲੈ ਲਏ ਮਹੀਨਾ, ਐਸਐਸਪੀ ਕਰਪਟ ਲੱਗ ਗਿਆ, ਡੀਜੀਪੀ ਗੰਦਾ, ਮੁੱਖ ਮੰਤਰੀ ਨਹੀਂ ਚੰਗਾ। ਯਾਰ, ਲਾਂਭੇ ਤਾਂ ਤੁਸੀਂ ਉਹਨਾਂ ਨੂੰ ਵੋਟ ਪਾ ਦਿੰਦੇ ਹੋ ਤੁਸੀਂ ਬੋਤਲ ਦੇ ਨਾਂ ਤੇ। ਤੁਸੀਂ ਚੁਣਨ ਲੱਗਿਆ ਨਹੀਂ ਦੇਖਦੇ, ਤੁਸੀਂ ਉਹਨਾਂ ਨੂੰ ਚੁਣਿਆ ਤੋਂ ਫਿਰ ਆਸ ਰੱਖਦੇ ਹੋ। ਕੋਈ ਆਸ ਨਹੀਂ ਹੈਗੀ।
ਜ਼ਿੰਮੇਵਾਰੀ ਪਹਿਲਾਂ ਮਾਂ-ਬਾਪ ਦੀ ਬਣਦੀ ਹੈ।
ਸਭ ਤੋਂ ਫਸਟ ਜ਼ਿੰਮੇਵਾਰੀ ਆ ਮਾਂ ਤੇ ਬਾਪ। ਜੇ ਤੁਹਾਡੇ ਤੋਂ ਬਾਹਰ ਨਿਕਲ ਗਈ ਕਹਾਣੀ, ਫਿਰ ਤੁਸੀਂ ਆਸ ਨਾ ਰੱਖਿਓ ਵੀ ਉਹਦੇ ਦੋਸਤ ਚੰਗੇ ਹੋਣਗੇ, ਉਹਦੇ ਰਿਸ਼ਤੇਦਾਰ ਚੰਗੇ ਹੋਣਗੇ। ਤੁਸੀਂ ਕਿਸੇ ਤੇ ਆਸ ਨਹੀਂ ਰੱਖ ਸਕਦੇ ਵੀ ਉਹਦੇ ਚਾਚੇ, ਤਾਏ, ਭੈਣ ਭਰਾ ਤਾਂ ਦੁਸ਼ਮਣ ਹੁੰਦੇ ਨੇ। ਤੇ ਜਿਹੜੇ ਮਿੱਤਰ ਹੁੰਦੇ ਨੇ, ਜੇ ਤਾਂ ਸੰਗਤ ਚੰਗੀ ਆ ਗਈ ਫਿਰ ਤਾਂ ਮਿੱਤਰ ਚਾੜ੍ਹ ਦੇਣਗੇ, ਜੇ ਸੰਗਤ ਮਾੜੀ ਆ ਗਈ ਤਾਂ ਡੋਬ ਦੇਣਗੇ। ਵੀ ਚੋਣ ਇੱਥੇ ਮਾਂ-ਬਾਪ ਨੇ ਇੱਥੇ ਨਿਗਰਾਨੀ ਰੱਖਣੀ ਆ ਵੀ ਜਿਨ੍ਹਾਂ ਦੇ ਨਾਲ ਤੁਹਾਡੇ ਬੱਚਿਆਂ ਦੀ ਅਟੈਚਮੈਂਟ ਆ, ਵੀ ਉਹ ਬੰਦੇ ਚੰਗੇ ਨੇ ਕਿ ਮਾੜੇ ਨੇ। ਜੇ ਉਹ ਬੰਦੇ ਮਾੜੇ ਨੇ ਤਾਂ ਤੁਸੀਂ ਆਪਣੇ ਬੱਚੇ ਨੂੰ ਕਹੋ, ਯਾਰ ਨਾ ਕਰ ਲੈ ਜੋ ਮਰਜ਼ੀ, ਪਰ ਯਾਰ ਇਹਦਾ ਖਹਿੜਾ ਛੱਡ ਦੇ, ਇਹ ਨਹੀਂ ਚੰਗਾ ਹੈਗਾ। ਇਹ ਮੈਨੂੰ ਪਤਾ ਲੱਗਿਆ ਵੀ ਚਿੱਟਾ ਲਾਉਂਦਾ। ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਚਿੱਟਾ ਲਾਉਂਦਾ, ਤੇ ਮੈਂ ਆਪਣੇ ਬੇਟੇ ਨੂੰ ਉਹਦੇ ਨਾਲੋਂ ਨਹੀਂ ਰੋਕਦਾ ਵੀ ਇੱਕ ਦਿਨ ਤਾਂ ਚਿੱਟੇ ਦੀ ਭੇਟ ਚੜੂਗਾ, ਇੱਕ ਦਿਨ ਤਾਂ ਅਫੀਮ ਖਾਊਗਾ, ਇੱਕ ਦਿਨ ਤਾਂ ਭੁੱਕੀ ਖਾਊਗਾ, ਇੱਕ ਦਿਨ ਤਾਂ ਕੋਈ ਵੀ ਨਸ਼ਾ, ਗੋਲੀਆਂ ਵੀ ਖਾਊਗਾ, ਟੀਕੇ ਵੀ ਲਾਊਗਾ, ਸਭ ਕੁਝ ਆਊਗਾ ਜਦੋਂ ਤੁਹਾਡੀ ਨਿਗਰਾਨੀ ਤੋਂ ਬਾਹਰ ਗਿਆ। ਜਦੋਂ ਤੁਹਾਡੀ ਨਿਗਰਾਨੀ 'ਚ ਤੁਹਾਡਾ ਬੱਚਾ ਹੈਗਾ ਤਾਂ ਫਿਰ ਮੁੱਖ ਮੰਤਰੀ ਵੀ ਚੰਗਾ, ਡੀਜੀਪੀ ਵੀ ਚੰਗਾ, ਐਸਐਸਪੀ ਵੀ ਚੰਗਾ, ਐਸਐਚਓ ਵੀ ਚੰਗਾ, ਤੇ ਸਾਡੇ ਪਿੰਡ ਵਿੱਚ ਨਸ਼ਾ ਵੀ ਨਹੀਂ। ਯਾਰ, ਸਾਡਾ ਪਿੰਡ ਗੁਰੂਆਂ ਦੀ ਧਰਤੀ ਆ, ਜਿੱਥੇ ਬੈਠ ਕੇ ਪਾਤਸ਼ਾਹ ਨੇ, ਮੈਂ ਨਹੀਂ ਗਿਣਤੀ ਕਰਦਾ ਕਿੰਨੇ ਲੱਖ ਨਾਲ ਲੜਿਆ, ਮੈਂ ਗਿਣਤੀ ਇਹ ਕਰਦਾ ਵੀ ਉਹ ਲੜੇ ਕਾਹਦੇ ਵਾਸਤੇ? ਉਹ ਲੜੇ ਮਨੁੱਖਤਾ ਵਾਸਤੇ। ਜਦੋਂ ਮਨੁੱਖਤਾ ਵਾਸਤੇ ਲੜੇ ਤੇ ਮਨੁੱਖਤਾ ਵਾਸਤੇ ਚੰਗੇ ਕੰਮ ਕਰਨੇ ਆਪਾਂ ਨੂੰ ਚਾਹੀਦੇ ਨੇ ਨਾ। ਤੇ ਜੇ ਅੱਜ ਅਸੀਂ ਪੈਦਾ ਹੋ ਕੇ ਮਨੁੱਖਤਾ ਨੂੰ ਸੰਦੇਸ਼ ਜਿਹੜਾ ਦੇਣਾ, ਉਹ ਨਸ਼ਿਆਂ ਦਾ, ਭੈੜੇ ਬਲਾਤਕਾਰਾਂ ਦਾ ਜਾਂ ਮਾੜੀਆਂ ਅਵਗਿਆ ਦਾ ਨ- ਜਿਹੜਾ ਆਪਾਂ ਨੇ ਸੰਦੇਸ਼ ਦੇਣਾ, ਉਹਦੇ ਵਿੱਚ ਜਾ ਕੇ ਫਿਰ ਸਾਡੀ ਜਿਹੜੀ ਨਾ ਕੌਮ ਤੇ ਸਾਡੀ ਜਵਾਨੀ ਬਦਨਾਮ ਹੁੰਦੀ ਆ। ਤੇ ਜੇ ਅਸੀਂ ਸੁਨੇਹਾ ਦਿੰਦੇ ਆ ਵੀ ਆਹ ਖੇਡੋ, ਆਹ ਖਾਓ, ਆਹ ਪੀਓ, ਆਹ ਬਣੋ, ਤੁਸੀਂ ਬਰੂਸਲੀ ਕਿਉਂ ਨਹੀਂ ਬਣ ਸਕਦੇ? ਜਿਹਨੇ ਟ੍ਰੇਨ ਦੇ ਸਾਰੇ ਸ਼ੀਸ਼ੇ ਤੋੜਦੇ ਸੀ ਦੋ ਸੌ ਕਿਲੋਮੀਟਰ ਦੀ ਸਪੀਡ ਤੇ, ਉਹ ਤੁਸੀਂ ਵੀ ਬਣ ਸਕਦੇ ਹੋ। ਬਣਨ ਵਾਸਤੇ ਤੁਹਾਨੂੰ ਕੋਈ ਅਲੱਗਾ ਸਰੀਰ ਨਹੀਂ ਚਾਹੀਦਾ, ਕੋਈ ਅਲੱਗਾ ਦਿਮਾਗ ਨਹੀਂ ਚਾਹੀਦਾ, ਅੱਖਾਂ ਨਹੀਂ ਚਾਹੀਦੀਆਂ, ਸਭ ਕੁਝ ਹੀ ਇਹ ਆ। ਜਿਹੜੇ ਵਰਲਡ ਚੈਂਪੀਅਨ ਬਣੇ, ਜਿਨ੍ਹਾਂ ਦੁਨੀਆ ਹਰਾਈ ਆ, ਉਹ ਸਾਡੇ ਸਾਡੇ ਸਰੀਰਾਂ ਵਰਗੇ ਹੀ ਸੀ। ਮਨ ਸੀ ਜਿਹੜਾ ਨਾ ਮਨ, ਉਹਨਾਂ ਨੇ ਮਨ ਨੂੰ ਬੰਨ੍ਹ ਲਿਆ। ਮਨ ਜੀਤੇ ਜੱਗ ਜੀਤ। ਕਹਿੰਦਾ ਜੇ ਮਨ ਨੂੰ ਜਿੱਤਿਆ ਸੀ ਤਾਂ ਜੱਗ ਜਿੱਤਿਆ ਗਿਆ, ਨਹੀਂ ਤਾਂ ਗੱਲ ਕੁਛ ਹੀ ਨਹੀਂ।